ਸਤਿ ਸ਼੍ਰੀ ਅਕਾਲ ਜੀ ਤੁਹਾਡਾ ਨਵੇਂ ਸਾਡੇ ਬਲੌਗ ਦੇ ਵਿੱਚ ਤੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਕੱਲ ਜਿਹੜਾ ਅਸੀਂ ਕੱਲ ਮਤਲਬ ਪਹਿਲਾਂ ਜਿਹੜਾ ਬਲੌਗ ਪਾਏ ਸਭ ਤੋਂ ਪਹਿਲਾਂ ਇਹ ਦੂਜਾ ਉਹ ਬਣਿਆ ਬਹੁਤ ਘੈਂਟ, ਸਾਨੂੰ ਆਪ ਨੂੰ ਲੱਗਦਾ, ਬਾਕੀ ਪਤਾ ਨਹੀਂਗਾ।
ਹੂੰ ਨਹੀਂ, ਸਾਡੇ ਫੈਮਿਲੀ ਨੇ ਵੀ ਕਿਹਾ ਵੀ ਠੀਕ ਕੰਮ ਕਰਦੇ ਹੋ ਤੁਸੀਂ।
ਹਾਂ ਠੀਕ ਕੰਮ ਕਰਦੇ ਆ। ਤੇ ਉਹਦੇ ਆਪਾਂ sukhi ਨੂੰ ਦਿਖਾਉਂਦੇ ਸੀ ਕਿ ਗੱਡੀ ਦਾ sukhi ਨੂੰ ਆਉਣਾ ਚਾਹ ਚਾਹ
ਹਾਂ, ਚਾਹ ਸ਼ੱਕਰ ਬੱਬੂ ਵਾਲੀ ਸ਼ਾਇਰੀ, ਸ਼ੱਕਰ ਨਾਲ ਗੁੜ ਵਾਲੀ ਕੱਚ,
ਸ਼ੱਕਰ ਵਾਲੀ ਬਣਾਏਗਾ, ਸ਼ੱਕਰ ਨਾਲ ਗੁੜ ਵਾਲੀ ਗੱਚ
ਫਿਰ ਲਾਸਟ ਦੀ ਹੈ ਨਾ
ਲਾ- ਲਾਟ ਤੇ ਕੀ ਕਹਿਣਾ?
ਬੱਬੂ ਵਾਲੀ ਸ਼ਾਇਰੀ।
ਬੱਬੂ ਵਾਲੀ ਸ਼ਾਇਰੀ ਕਹੋ। ਹਾਂ ਨਾਲ ਬੱਬੂ ਵਾਲੀ ਸ਼ਾਇਰੀ ਨਹੀਂ ਕਹਿਣੀ। ਐ ਛੱਡਦਾ ਸ਼ੱਕਰ ਬੱਚੇ।
ਸ਼ੱਕਰ ਨਾਲ ਵੀਰੇ ਚਾਹ ਗਾੜੀ ਹੋ ਜਾਂਦੀ ਹੈਗੀ ਹਨਾ, ਸਵਾਦ ਲੱਗਦੀ ਆ।
ਹੂੰ ਸਵਾਦ।
ਗੁੜ ਲੈ ਲਓ, ਸ਼ੱਕਰ ਲੈ ਲਓ,
ਗੁੜ ਲੈ ਲਓ, ਸ਼ੱਕਰ ਲੈ ਲਓ।
ਦਸ ਰੁਪਏ ਕਿੱਲ, ਦਸ ਰੁਪਏ ਕਿੱਲ।
ਆ ਐ ਨਿਕਲਦੇ ਸਵੇਰੇ ਸਵੇਰੇ ਬੇਲਾਂ। ਸ਼ਾਬਾਸ਼, ਸਿੱਖ ਰਿਹਾ ਤੂੰ ਮੇਰੇ ਤੋਂ ਬਹੁਤ ਕਰ ਬਹੁਤ ਕੁਛ ਸਿੱਖ ਰਿਹਾ।
ਸ਼ਾਬਾਸ਼।
ਆਏ ਜੁੰਡੇ ਵੀ ਕੱਟਣੇ ਇਹਦੇ ਅੱਜ ਕਿ ਨਹੀਂ ਯਾਰ?
ਜੁੰਡੇ ਨਹੀਂ ਹੇਅਰ।
ਤੂੰ ਕਹੇ ਪੰਜਾਬੀ ਬੋਲਣੀ ਆ ਮਾਂ ਸਭ।
ਹਾਂ ਸੱਚ, ਪੰਜਾਬੀ ਬੋਲਣੀ ਆ ਬਾਈ।
ਹਾਂ ਜੁੰਡੇ ਕੱਟਣੇ,
ਜੱਟ
ਜੱਤ ਕੱਟਣੀ। ਚਾਹ ਬਣਦੀ ਆ, ਚਾਹ ਦਿਖਾਉਣਾ ਤੁਹਾਨੂੰ।
ਬੰਦ ਕਰ, ਚਾਹ ਰੱਖ।
ਰੱਖਦੀ ਚਾਹ, ਚਾਹ ਚੱਲ ਰਹੀ ਹੈ ਪੂਰੀ ਵਧੀਆ ਆਪਣੀ।
ਯਾਰ ਕੋਈ ਸਲਾਹ ਦਿਓ, ਸਿਰ ਬਹੁਤ ਦੁਖੀ ਜਾਂਦਾ।
ਸਿਰ ਦੁਖ ਰਿਹਾ ਮੁੰਡਾ, ਸਲਾਹ ਦਓ ਇਹਨੂੰ।
ਐ ਗੋਲੀ ਗਾਲੀ ਦੇ ਦੇ ਕੱਢ ਕੇ।
ਗੋਲੀ ਨਹੀਂ ਖਾਣੀ ਸਵੇਰੇ ਸਵੇਰੇ, ਮਾੜੀ ਹੁੰਦੀ ਹੈ। ਕਿਹੜੀ ਪ੍ਰੈਗਾ ਪਰੂਗਾ ਤਾਂ ਨਹੀਂ ਭਾਲਦਾ।
ਕਾਂ
ਕੀ ਕੀ ਕਰਨਾ,
ਮੈਂ ਕਿਹਾ ਚੱਲ ਚਾਹ ਪੀ ਕੇ ਕਰਾਂਗੇ, ਰੱਖੜੀਆਂ ਬੰਨਾਂਗੇ,
ਕੀ ਕਰਨਾ? ਹਾਂ ਇਹ sukhi ਦੀ ਭੈਣ ਨੇ ਬਾਈ ਰੱਖੜੀਆਂ ਭੇਜੀਆਂ,
ਰੱਖੜੀਆਂ, ਰਕਸ਼ਾ ਬੰਧਨ।
ਰਕਸ਼ਾ ਬੰਧਨ ਕਰ ਦੇਣਾ ਹੈ ਅਸੀਂ ਬਾਅਦ ਚ। ਤੇ ਚਾਹ ਪੀ ਕੇ, ਚਾਹ ਪੀਂਦੇ ਪੀਂਦੇ, ਚਾਹ ਪੀਂਦੇ ਪੀਂਦੇ, ਹਾਂ ਹਾਂ
ਹਾਂ ਆਹ ਆਹ ਨਾਲੇ ਸਾਡੇ podcast ਬਣ ਜੂਗਾ, ਨਾਲੇ ਸਾਡੀਆਂ ਰੱਖੜੀਆਂ ਬੰਨੀਆਂ ਜਾਣਗੀਆਂ, ਨਾਲੇ ਇਹੀ ਚੱਕ ਕੇ ਵੀਡੀਓ ਭੈਣ ਹੋਰੀਆਂ ਨੂੰ ਪਾ ਦਾਂਗੇ।
ਹਾਂ ਹਾਂ ਚਲੋ ਜੀ, ਉਹਨਾਂ ਕੇ ਦੇਖੋ, ਇੰਜੋਏ ਕਰੋ।
ਇੱਕ ਤੀਰ ਨਾਲ ਤਿੰਨ ਚਾਰ ਨਿਸ਼ਾਨੇ ਲੱਗ ਗਏ।
ਸਾਨੂੰ ਸਾਰੇ ਸਬਸਕ੍ਰਾਈਬ ਕਰ ਲਓ, ਚਾਰ ਸੌ ਆ ਜਾਣਗੇ ਤਾਂ ਬਾਹਲੀ ਵਧੀਆ ਗੱਲ ਆ, ਨਾ ਵੀ ਆਉਣਗੇ ਤਾਂ ਵੀ ਕੋਈ ਚੱਕਰ ਨਹੀਂ ਐਡਾ।
ਹੂੰ ਹਾਂਜੀ ਹਾਂਜੀ ਹਾਂਜੀ। ਚੱਲ ਕੋਈ ਨਾ, ਬਾਕੀ ਮਰਜ਼ੀ ਹੈ ਜੀ ਤੁਹਾਡੀ।
ਹਾਂ ਬਾਕੀ ਮਰਜ਼ੀ ਆ ਤੇ ਚੱਲੀ ਜਾਊਗਾ ਬਾਕੀ ਕੰਮ ਦਾ ਐਡਾ ਕੋਈ ਚੱਕਰ ਨਹੀਂ ਹੈ ਨਾ sukhi।
ਆ ਫਿਰ ਵੀ ਜਾ ਹੂੰ ਤੋਰੀ ਫੁਰਕਾ ਤਾਂ ਚੱਲਦੀ ਰਹਿੰਦਾ ਯਾਰ, ਜਿਹੜਾ ਰੱਬ ਨੇ ਲਿਖਿਆ ਉੱਧਰ ਜਾ ਕੇ ਖਾਣਾ ਜਾਂ ਇੱਧਰ ਜਾ ਕੇ ਖਾਣਾ, ਉਹ ਤਾਂ ਖਾ ਹੀ ਲੈਣਾ।
ਹਾਂ ਇੱਧਰ ਜਾ ਕੇ ਖਾਣਾ ਸਹੀ ਗਾ, ਉਹਦਾ ਖਾ ਹੀ ਲੈਣਾ ਜੋ ਰੱਬ ਦੇ ਦੇਵੇ, ਜੋ ਮਾਲਕ ਜੋ ਮਾਲਕ ਦੇ ਦੇ।
ਉਹੀ ਤਾਂ ਗੱਲ ਆ,
ਕਿਉਂ
ਉਹੀ ਤਾਂ ਗੱਲ ਆ ਸੋਹਣਿਆ।
ਹੋਰ ਸਿਆਣਾ ਹੋ ਗਿਆ ਅੱਗੇ ਨਾਲੋਂ।
ਐਸਪੀ ਨੀ ਨਾਲ ਗੱਲ ਹੋਈ? ਐਸਪੀ ਨਾਲ
ਐਸ ਪੀ ਨਾ ਹੋ ਜਾਂਦੀ ਕਦੇ ਕਦੇ, ਕੰਮ ਤੇ ਹੁੰਦਾ ਉਹ ਵੀ।
ਐਸਪੀ ਬਾਈ ਦੀ ਆ।
ਹੂੰ
ਇਹ ਵੀਰੇ ਸਾਡਾ ਮੁੰਡਾ ਆਪਣਾ ਕੁੱਸੇ ਤੋਂ, ਕੁੱਸਾ ਦਾ ਪਿੰਡ ਆ ਤੇ ਨਾਨਕੇ
ਹੂੰ ਕੁੱਸਾ ਪਿੰਡ ਮਿੱਤਰਾਂ ਦਾ, ਉਹ ਸਾਰਾ ਐਡਰੈਸ ਨਹੀਂ ਦੱਸੀ ਜਾਣਾ।
ਹੈ ਨਾਨੀ ਸਾਡੀ ਉੱਥੋਂ ਦੀ।
ਹਾਂ
ਤੇ ਹੁਣੀ ਗਈ ਆ ਨਾਨੀ ਵਿਚਾਰੀ ਸਾਡੇ ਕੋਲੋਂ ਇੱਥੋਂ। ਤੇ ਫਿਰ ਹਾਂ ਨਾਨਕੇ ਕੁੱਸਾ ਪਿੰਡ।
ਹੂੰ ਕਾਫੀ ਬਣਾਉਣੀ ਓਏ।
ਹੁਣ ਤਾਂ ਬਣ ਗਈ, ਹੁਣ ਤਾਂ ਦੁੱਧ ਪੱਤੀ ਬਣੂ, ਦੁੱਧ ਪੱਤੀ ਰੋਕ ਕੇ ਮਿੱਠਾ ਠੋਕ ਕੇ।
ਚਲੋ ਫੇਰ ਦੁੱਧ ਪੱਤੀ ਰੋਕ ਕੇ ਤੇ ਮਿੱਠਾ ਠੋਕ ਕੇ।
ਹਾਂਜੀ ਯਾਰ ਬਾਈ, ਗੱਲ ਪਤਾ ਨਹੀਂ ਕੀ ਕਰਦੇ, ਆਪਾਂ ਤਾਂ ਗੱਲ ਹੀ ਭੁੱਲ ਗਏ।
ਕੋਈ ਨਹੀਂ, ਗੱਲ ਹੋਰ ਕਰ ਲਾਂਗੇ, ਹੋਰ ਕੁਛ ਕੱਢ ਲਾ। ਕੋਈ ਸਿਰ ਦੁਖਦਾ ਤੇਰਾ?
ਹਾਂ ਸਿਰ ਦੁਖਦਾ ਤੀ ਯਾਰ ਇਹਦਾ।
ਸਿਰ ਦੀ ਦਵਾਈ ਤਾਂ ਹੈ ਤਾਂ ਹੈ ਚਾਹ।
ਸਹੀ ਗੱਲ।
ਇਹ ਰਾਤ ਆਇਆ ਟਰੱਕ ਤੋਂ
ਹੂੰ ਹਾਂ
ਚੋਬਰ ਪੂਰਾ ਪੂਰਾ ਚੋਬਰ ਚੋਬਰ ਚੋਟੀ ਦਾ।
ਲੋਕੇਸ਼ਨ ਦੇਖ ਆਪਣੇ ਟਰੱਕ ਦੀ, ਗੋਡਾ ਖੜਾ ਇੱਕ ਥਾਂ
ਮੈਂ ਖੜਾ ਵਾ, ਟਰੱਕ ਤੇਰਾ ਖੜਾ ਕਾਕਾ। ਸਤਿ ਸ੍ਰੀ ਅਕਾਲ ਬੁਲਾਈ ਅੱਜ, ਸਤਿ ਸ੍ਰੀ ਅਕਾਲ ਬਾਤੀ ਬਲੌਗ ਚ ਕੀ ਕਿਹਾ ਸੀ?
ਤੇਰਾ ਦਾ ਚੱਲਿਆ ਟਰੱਕ ਨਹੀਂ ਚੁੱਪ ਹੈ। ਹੋਰ ਦੋਨੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਜੀ ਸਾਰੀਆਂ ਸੰਗਤਾਂ ਭੈਣਾਂ ਨੂੰ ਤੇ ਸਾਰੇ ਭਾਈ ਭਾਈ ਭੈਣ ਸਾਨੂੰ ਜਿਹੜੇ ਯਾਦ ਕਰਦੇ ਨੇ, ਜਿਉਂਦੇ ਵਸਦੇ ਰਹਿਣ, ਲੰਮੀਆਂ ਉਮਰਾਂ ਮੰਗਣ।
ਹੂੰ ਉਹ ਵੀ ਕਹੇ
ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਜੀ, ਰੱਬ ਨੇ ਬਣਾਈਆਂ ਜੋੜੀਆਂ। ਪਰ ਸਾਡੇ ਕਹਿੰਦੇ ਇੱਕ ਮੁੰਡਾ ਰਹਿੰਦਾ ਗੁਰੀ, ਉਹਨਾਂ ਦੇ ਚੌਲ ਥੋੜੇ ਜਿਹੇ ਜ਼ਿਆਦਾ ਥੱਲੇ ਲੱਗ ਗਏ ਨੇਗੇ, ਤਾਂ ਕਰਕੇ ਉਹਨਾਂ ਦਾ ਮੁੰਡਾ ਵੀ ਥੱਲੇ ਜ਼ਿਆਦਾ ਹੀ ਲੱਗਿਆ ਹੋਇਆ ਹੈਗਾ, ਥੋੜਾ ਜਿਹਾ ਰੰਗ ਵੀ ਸਾਵਲਾ ਹਨਾ, ਤਾਂ ਕਰਕੇ ਉਹ ਸਾਰੀ ਕਹਾਵਤ ਉਹਦੇ ਤੇ ਜੁੜਦੀ ਏ।
ਸਾਵਲਾ। ਓਏ ਓਹੋ ਉਹ ਵੀ ਕਹਿ ਜਿਹੜਾ ਉਹ ਕਹਿੰਦੇ ਹੁੰਦੇ ਸਾਰੇ ਬਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਕੀ ਹਾਂ, ਸਾਡੇ ਚੈਨਲ ਨੂੰ ਵੀਰੇ ਆਉਂਦੇ ਜਾਂਦੇ ਹਨਾ ਸਬਸਕ੍ਰਾਈਬ ਕਹਿਣਾ ਨਹੀਂ ਆਉਂਦਾ, ਸਬਸਕ੍ਰਾਈਬ ਸਬਸਕ੍ਰਾਈਬ ਕਰਿਓ ਤੇ ਹਾਂ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਓ, ਪਰ ਗਲਤ ਕਮੈਂਟ ਨਾ ਕਰਿਓ ਵੀਰਾ ਬਣੇ ਹਨਾ, ਤੇ ਚੰਗੇ ਤੋਂ ਚੰਗੇ ਕਮੈਂਟ ਕਰਿਓ।
ਚੱਲ ਸਹੀ ਸਹੀ। ਹੂੰ ਸ਼ੇਅਰ ਲਾਈਕ ਕਮੈਂਟ। ਹਾਂ
ਤੇ
ਬਸ ਕਰੀ ਚੱਲੋ ਯਾਰ ਕਮੈਂਟ ਜਿੱਥੇ ਮਰਜ਼ੀ, ਅਸੀਂ ਤਾਂ ਬਸ ਸਵਾਦ ਲੈਣਾ।
ਹਾਂ ਕਿਉਂਕਿ ਅਸੀਂ ਤੁਹਾਡੇ ਕਮੈਂਟ ਪੜਾਂਗੇ ਵੀਰੇ ਹਨਾ, ਫਿਰ ਅਸੀਂ ਉਹ ਚੀਜ਼ਾਂ ਨੂੰ ਕਰਾ ਕੇ ਦੇਖਾਂਗੇ ਨਾ, ਫਿਰ ਤੁਹਾਡੇ ਤੱਕ ਆਉਣਗੀਆਂ।
ਹੂੰ sukhi ਫਾਰਮ ਚ ਅੱਜ ਚਾਹ ਚ ਪਾਇਆ ਤਾਂ ਨਹੀਂ ਕੁਛ?
ਠੀਕ ਹੈ ਜੀ, ਨਹੀਂ ਤਾਂ ਪਾਉਣਾ
ਗੱਲ ਦੇਸੀ ਦਵਾਈ ਦੇਸੀ ਨਹੀਂ ਔਰ ਕਿਹੜੀ ਆ
ਜੇ ਫਿਰ ਜੇ ਢੰਗ ਚਾਹੀਦਾ ਖਾਣ ਨੂੰ, ਖਾਣੀ ਕਿਵੇਂ ਫਿਰ ਗੈਰੀ ਆ ਮੁੰਡਾ ਪੰਜ ਪੰਜ ਨੌਂ ਪੰਜ ਇੱਕ ਪੰਜ ਤਿੰਨ ਅੱਠ ਇੱਕ, ਇਹ ਗੈਰੀ ਮੁੰਡਾ ਗਾ, ਉਹ ਤੋਂ ਸਲਾਹ ਲੈ ਲਿਓ ਵੀ ਕਿੱਦਾਂ ਖਾਣੀ ਆ।
ਓਏ ਭਾਈ ਇਹਦਾ ਸ਼ੱਕਰ ਪਾਰਾ ਚੰਗੀ ਸਲਾਹ ਦਊਗਾ।
ਨਹੀਂ ਵੀਰੇ, ਉਹ ਹੈਮੋਪੈਥੀਆਂ ਦਾ ਪਹਿਲੀਆਂ ਦਾ ਵੱਡਾ ਮਹਾ ਡਾਕਟਰ ਰਿਹਾ ਹੈਗਾ।
ਮਹਾ ਡਾਕਟਰ ਨੇ ਸਾਡੇ।
ਤੇ ਜਿਹੜਾ ਤੁਹਾਨੂੰ ਪਤਾ ਹੀ ਆ ਵੀਰੇ, ਪੁਰਾਣਾ ਖੁੰਡ ਖੁੰਡ ਹੀ ਹੁੰਦਾ, ਨਵਾਂ ਨਵਾਂ ਹੀ ਹੁੰਦਾ। ਅਸੀਂ ਤਾਂ ਅੱਜ ਦੇ ਆ ਦਵਾ ਸਕਦੇ
ਹੂੰ ਨਿਕਲਣਾ ਲੋਡ ਲੈ ਕੇ ਤੂੰ ਅੱਜ
ਹੋਰ
ਨੌ ਵੱਜ ਗਏ।
ਦਮ ਨੇ ਨਹਾਲਾ ਵੀਰਾ ਬਣ ਕੇ।
ਮੈਂ ਤਾਂ ਨਹਾ ਹੀ ਲੈਣਾ, ਲੋਡ ਲੈ ਕੇ ਤੂੰ ਜਾਣਾ, ਮੈਂ ਤਾਂ ਘਰੇ ਆ ਵਿਹਲਾ।
ਫਿਰ ਮੈਂ ਜਦੋਂ ਮੈਂ ਨਾਲਿਆ ਫਿਰ ਤੂੰ ਨਹਾਉਣ ਦੀ ਤਿਆਰੀ ਖਿੱਚ ਲੈਣਾ ਜਦੋਂ,
ਮੈਂ ਤਾਂ ਦਸਾਂ ਮਿੰਟਾਂ 'ਚ ਨਹਾ ਲੈਣਾ।
ਪਰ ਪਹਿਲਾਂ ਨਹੀਂ
ਮੈਂ ਤਾਂ ਨਹਾਤੇ ਵਰਗਾ ਹੀ ਲੱਗਦਾ, ਉਹ ਤੇ ਵਧੀਆ ਲੱਗਦਾ ਮੈਂ ਤਾਂ।
ਮੇਰੇ ਬਾਹ ਕੱਟ ਦੇ, ਦਾੜੀ ਕੱਟ ਦੇ ਇੱਕ।
ਦਾੜੀ ਦੂੜੀ ਕੱਟ ਦੂੰਗਾ ਵੀਰੇ।
ਹੋਰ ਵੀਰੇ ਟੱਬਰ ਸਾਰਾ ਤਕੜਾ ਤੁਹਾਡਾ, ਫੈਮਿਲੀ ਠੀਕ ਠਾਕ?
ਅਸੀਂ ਜਾਣਾ ਅੱਜ ਕਿਸੇ ਪਾਸੇ, ਜਦੋਂ ਗਏ ਅਸੀਂ ਕਰਤਾ ਸੀ ਕਾਂਡ।
ਚਾਹ ਵਾਲਤੀ ਸੀ।
ਵੀਰੇ ਚਾਹ ਉਬਲ ਗਈ ਸੀ, ਬਚਤ ਰਹੀ।
ਐ ਦੇਖ, ਐ ਐ ਚਾਹ ਬਣਾਉਂਦਾ ਇਹ, ਐ ਜਮਾ ਰੀਝਾਂ ਹੀ ਲਾ ਦਿੰਦਾ ਸਾਰੀਆਂ।
ਉਹ ਗੱਲ ਤਾਂ ਹੁਣ, ਉਹ ਮੇਰੀ ਗੱਲ ਤਾਂ ਹੁਣ, ਉਹ ਕੌਫੀ ਪਾਈ ਹਲਕੀ ਜਿਹੀ ਵਿੱਚ
ਹਾਂ, ਕੌਫੀ ਹੁਣ ਚਾਹ ਚ ਕੌਫੀ ਵੀ ਆਊਗਾ। ਸ਼ਾਬਾਸ਼।
ਪਾਈ ਥੋੜੀ, ਉਹਦੇ ਨਾਲ ਫਲੇਵਰ ਜਿਹਾ ਬਣ ਜੂ।
ਨੈਸਕੈਫੇ ਦੀ ਕੌਫੀ ਲੱਗਦੀ ਜ਼ਹਿਰ ਜਹੀ।
ਇਹ ਕਿਹਦਾ ਗਾਣਾ? ਸ਼ੈਰੀ ਮਾਨ ਦਾ?
ਚੈਰੀ ਮਾਨ ਦਾ ਗਾਣਾ।
ਸ਼ੈਰੀ ਮਾਨ ਗਾਣਾ ਤਾਂ ਕੱਢ ਗਿਆ ਮੈਂ ਵੀ।
ਗਾਲਾਂ ਕਾਹਤੋਂ ਕੱਢਦਾ ਉਹਨੂੰ? ਸ਼ੈਰੀ ਮਾਨ ਜਿੰਦਾਬਾਦ। ਦੇਖ,
ਇੰਨੀ ਮਹਿੰਗੀ ਕੌਫੀ ਤਾਂ ਬਿੱਲੂ ਦੀਆਂ ਦੁਕਾਨਾਂ ਤੋਂ ਮਿਲਣ ਲੱਗ ਗਈ।
ਸਹੀ ਗੱਲ ਆ।
ਇਹ ਸਿਕਿਉਰਿਟੀ ਦੇ ਥੱਲੇ ਸੀ, ਅਮਰੀਕਨ ਕੌਫੀ ਸੀ।
ਅਮਰੀਕਨ ਕੌਫੀ ਆਹ ਪਾਉਣੀ ਆ ਕਹਿੰਦਾ ਵਿੱਚ ਪਾਵਾਂ।
ਪਾ ਦੇ, ਕਦੋਂ ਕਦੋਂ ਪਾਉਣੀ ਹੈਗੀ ਲਾਇਆ।
ਪਾਉਣਾ ਪਾਉਣਾ, ਇੱਕ ਮਿੰਟ। ਚਾਹ ਦੇ ਵਿੱਚ ਪੈ ਗਈ ਕੌਫੀ ਨੀ।
ਨੈਸਕੈਫੇ ਦੀ ਕੌਫੀ ਪੈ ਗਈ ਵੀਰੇ, ਤੇ ਹੁਣ ਕੰਡੇ ਤੇ ਕਰਾਂਗੇ ਸਰੀਰ ਨੂੰ।
ਵੀਡੀਓ ਬਣਾਉਣ ਵਾਸਤੇ ਸ਼ਾਇਦ ਬਹੁਤ ਤਕੜੀ ਲੈ ਕੇ ਚਾਹ ਲਿਆਵਾਂ ਪਾ ਕੇ।
ਪਾ ਲਿਆ ਫਿਰ ਤਾਂ ਬਾਬਾ ਵਧੀਆ ਹੋ ਜੂ।
ਚਾਹ ਵੀ ਉੱਠੇ ਬਿਠਾਏ ਪੀਂਦੇ ਚਾਹ ਇਹ।
ਇੱਕ, ਦੋ, ਤਿੰਨ, ਚਾਰ,
ਕਿਹਦੀਆਂ ਮੈਸ ਗੱਲਾਂ
ਛੇ ਮੈਂ ਕਾਲਾਂ ਚ ਉੱਠਿਆ ਮੈਂ।
ਸੇਮ ਐਸ ਗੱਲਾਂ ਚ ਕਿੱਥੇ ਉੱਠਿਆ ਤੂੰ?
ਹਾਂ
ਮੈਂ ਤਾਂ ਦਸ ਫੋਨ ਲਾਏ
ਹਾਂ,
ਤੇ ਤੂੰ ਤਾਂ ਪਿਆ ਸੀਗਾ। ਬਾਅਦ ਜਦੋਂ ਮੈਂ ਦਬਕਾ ਮਾਰਿਆ ਤੈਨੂੰ, ਉਦੋਂ ਉੱਠਿਆ ਇੱਕਦਮ।
ਨਹੀਂ ਫੋਨ ਮੈਨੂੰ ਸੁਣਿਆ
ਫੋਨ ਤੈਨੂੰ ਕੋਈ ਫੋਨ ਤਾਂ ਤੇਰੇ ਢਿੱਡ ਤੇ ਪਿਆ ਸੀ।
ਹਾਂ ਹਾਂ
ਹੋਰ ਤੇ ਢਿੱਡ ਤੇ ਪਿਆ, ਤੈਨੂੰ ਫੋਨ ਨਹੀਂ ਸੁਣਿਆ। ਕੀ ਚਾਹ ਕੀ ਕਰੇਗਾ ਤੂੰ? ਚਾਹ ਬਣ ਗਈ ਆਪਣੀ, ਸਿਰਾ ਕਰਾਦਾ ਚਾਹ ਦਾ। ਪਰ ਆਪਣੇ ਕੋਲ ਯਾਰ ਉਹ ਹੈ ਨਹੀਂ, ਲੈਚੀਆਂ ਹੈ ਨਹੀਂ ਯਾਰ, ਲੈਚੀਆਂ ਲਾ ਕੇ ਹੀ ਬਣਾਉਣਾ ਚਾਹ। ਮੈਂ ਇੱਕ ਨੰਬਰ ਬਣਾਉਣਾ ਬਣਾਉਣਾ ਦੋ ਬੰਦਿਆਂ ਨੂੰ ਹੀ ਆ ਪਰ।
ਓਏ ਰਿਸ਼ੂ ਆਇਆ ਯਾਰ।
ਹਾਂ, ਹੁਣ ਹੁਣ ਦੱਸ ਤੂੰ ਕੀ ਕਹਿੰਦਾ ਸੀਗਾ?
ਮੈਂ ਵੀਰੇ ਟੈਬ ਲੈਤੀ ਹੈਗੀ ਇੱਕ ਲੱਖ ਅਠੱਤਰ ਹਜ਼ਾਰ ਡਾਲਰ ਦੀ।
ਦਸ ਕਰਨ ਉਹ ਕਰਾ, ਉਹ ਕਰ ਦਿਖਾ, ਖੜ ਜਾ, ਤੂੰ ਡਿੱਗ ਪਿਆ।
ਕੀ
ਦਸ ਕਰਨ ਦਿਖਾ ਤੇਰੀ ਟੈਬ ਵੀ ਕੀ ਹਿਸਾਬ ਕਿਤਾਬ।
ਟੈਬ ਦਿਖਾ ਆ ਟੈਬ ਆ ਵੀਰੇ ਆਪਣੀ।
ਮੈਂ ਲਿਆਉਣਾ ਚੱਕ ਕੇ ਕੁਛ ਖਾਣ ਨੂੰ।
ਪੰਜ ਸੌ ਚੁਤਾਲੀ ਲੱਗ ਗਏ ਸੀਗੇ ਪਿਛਲੀ ਵਾਰੀ। ਬਹੁਤ ਮਤਲਬ ਦੁੱਖ ਹੋਇਆ ਹਨਾ ਜਦੋਂ ਪੰਜ ਸੌ ਚੁਤਾਲੀ ਗਏ। ਤੇ ਪੰਜ ਸੌ ਚੁਤਾਲੀ ਹਜੇ ਆਹ ਇੰਨੇ ਮੈਸੇਜ ਤੁਹਾਡੀ ਭੈਣ ਦੀ।
ਹੂੰ
ਤੇ ਪੰਜ ਸੌ ਚੁਤਾਲੀ ਇਹ ਤੇ ਇੱਕ ਸੌ ਤੀਹ ਹੈੱਡਫੋਨਾਂ ਤੇ।
ਲੈ ਫੜ। ਹੂੰ ਹੂੰ ਆਹ ਹੈੱਡਫੋਨ ਆ।
ਹਾਂ, ਉਹ ਹੈੱਡਫੋਨ ਨੇ ਇਹ ਵੀਰੇ, ਵਾਇਰਲੈਸ ਹੈੱਡਫੋਨ ਨੇ ਹਨਾ।
ਆਹ ਕੀ ਕਰਤਾ ਹੈੱਡਫੋਨਾਂ ਨੂੰ ਓਏ?
ਦੇਖਾਂ ਮੈਲ ਲੱਗੀ ਹੋਣੀ ਆ, ਹੋਰ ਕੀ ਆ।
ਮੈਲ ਨਾ ਲੱਗੀ ਆ, ਸਿੱਟੇ ਆ ਕਿਸੇ ਪਾਸੇ।
ਹਾਂ ਨਾ ਮੈਲ ਲੱਗੀ ਹੋਈ ਆ।
ਨਵੇਂ ਹੈੱਡਫੋਨਾਂ ਦਾ ਹਾਲ।
ਦੇਖਾਂ
ਹਜੇ ਹਫਤਾ ਹੋਇਆ। ਤੂੰ ਤਾਂ ਸਾਹਮਣੇ ਚੀਜ਼ਾਂ ਕਾਕਾ।
ਦੇਖਾਂ
ਲੈ ਫੜ। ਆ ਟੈਬ ਤੇ ਨਹੀਂ ਬਾਅਦ ਆਠਾ ਬਣਾਉਣਾ ਇਹਦਾ, ਔਖਾ ਹੀ ਹੈ ਇਹਦਾ। ਚਾਹ ਪੀ ਲਾ ਹੁਣ, ਤੇਰੇ ਕਰਕੇ ਮੈਂ ਚਾਹ ਪੀਣ ਲੱਗਿਆ।
ਨਹੀਂ ਇਹ ਤਾਂ ਉਹ ਆ ਮੈਨੂੰ ਤਾਂ।
ਨਾ ਲਾਇਆ ਕਰ,
ਨਹੀਂ, ਆਹ ਹੈੱਡਫੋਨ ਦਾ ਫਰਕ ਆ ਵੀਰੇ। ਆ ਮੇਰਾ ਹੈੱਡਫੋਨ ਹੀ ਨਹੀਂ, ਤੂੰ ਆਪ ਹਿਸਾਬ ਲਾ, ਇਹਦਾ ਕਲਰ ਕਿੰਨਾ ਸਾਫ ਆ, ਇਹਦਾ ਕਲਰ ਹੀ ਨਹੀਂ ਹੈਗਾ, ਇਹਦਾ ਉੱਡਿਆ ਪਿਆ ਕਲਰ। ਦੇਖ
ਤੇਰੇ ਹੀ ਆ ਇਹ, ਤੇਰਾ ਵੀ ਆਪਦਾ ਰੰਗ ਉੱਡਿਆ ਹੀ ਹੋਇਆ।
ਉਹ ਖਾਸ ਵਾ
ਚਾਹ ਪੀਲਾ ਰੱਖ ਦੇ ਵਿੱਚ, ਸਾਰੀਆਂ ਥਾਵਾਂ ਤੇ ਜਾ ਕੇ ਲਾ ਕੇ ਤੇਰਾ ਫਿਰ ਤਾਂ। ਚਲੋ ਪੀ ਲਈਏ ਚਾਹ ਚੂ, ਮਿਲਦੇ ਆ ਫੇਰ ਤੁਹਾਨੂੰ।
ਇੱਕ ਸੌ ਤੀਹ
ਯਾਰ ਫੋਨ 'ਚ ਕੰਮ ਔਖਾ ਆ,
ਇੱਕ ਸੌ ਤੀਹ ਚ ਪਾਣੀ ਪੈ ਗਿਆ ਵੀਰੇ।
ਪਾਣੀ ਪੈ ਗਿਆ, ਪਾਣੀ ਨਹੀਂ ਚਾਹ ਪੈ ਗਈ,
ਤਾਈਓ ਮੈਂ ਲੰਮੀ ਡੰਡੀ ਵਾਲੇ ਲੈਂਦਾ ਸੀ ਸਸਤੇ।
ਸਸਤੇ ਹੀ ਹੈ ਵੀ।
ਹੂੰ
ਇੱਕ ਸੌ ਉਨੱਤੀ ਤੈਨੂੰ ਕੀ ਹੈ, ਚੋਬਰਾ ਕਮਾਉਣਾ ਤੂੰ, ਚੋਬਰ ਸਾਡਾ ਕਮਾਈ ਕਰ ਆਉਂਦਾ ਫੁੱਲ।
ਐਨ
ਚਾਹ ਉਹ ਜਿਹੜੇ ਰੱਖਣੀਆਂ ਭੇਜੀਆਂ ਭੈਣਾਂ ਨੇ,
ਲਿਆ ਜਾ ਕੇ ਉੱਧਰ ਦੀ
ਉੱਠਣ ਦੀ ਹਿੰਮਤ ਵੀ ਹੈ ਨਹੀਂ ਯਾਰ। ਰੱਖਣੀਆਂ ਇਹਦੀਆਂ।
ਆਇਆ ਰੱਖੜੀ ਦਾ ਬੰਨ ਆ ਜਾ ਬੰਨ, ਮੈਂ ਤੇਰੇ ਬੰਨੂ, ਤੂੰ ਮੇਰੇ ਬੰਨੂ।
ਚਾਹ ਵੀਡੀਓ ਬੰਦ ਖੋਲ, ਐਂਡ ਬਣੀ ਹੁੰਦੀ ਚਾਹ।
ਵੇਖ ਚਾਹ ਓਏ।
ਇਹ ਤਾਂ ਤੇਰੇ ਭਰਾ ਦੇ ਹੱਥ ਲੱਗ ਗਏ, ਨਹੀਂ ਨਾ ਤੇਰੀ ਵਾਲੀ ਚਾਹ ਤਾਂ ਕਿੱਥੇ ਚੱਜ ਦੀ ਬਣਦੀ।
ਵਾਹਿਗੁਰੂ ਸੱਚਾ ਪਾਤਸ਼ਾਹ। ਆ ਸਾਡੀਆਂ ਭੈਣਾਂ ਨੇ ਰੱਖੜੀਆਂ ਭੇਜੀਆਂ ਨੇ। ਪੁੱਠਾ ਹੀ ਖੋਲਣਾ ਪਹਿਲਾਂ ਜੱਟਾਂ ਵਾਲੀ ਆ,
ਹੂੰ
ਜਿੱਧਰ ਦੀ ਖੋਲਦੇ ਮੈਨੂੰ ਲੱਗਦਾ ਉੱਧਰ ਦੀ ਖੋਲਣੀ ਆ। ਖੋਲ ਵੀ ਪਤਾ ਨਹੀਂ ਕਿੱਧਰ ਦੀ ਖੋਲਦੀ ਆ, I don't know.
ਕੀ ਕਰੀ ਜਾਂਦਾ ਯਾਰ, ਖੋਲੋ ਆਈ ਆ ਇਹ ਪੈਕਿੰਗ ਬੜੀ ਤਗੜੀ ਹੁੰਦੀ ਇਹਨਾਂ ਦੀ।
ਮੈਂ ਤਾਂ ਆਪ ਹੈਰਾਨ ਆ ਵੀ ਕਿੱਧਰ ਜਿਹਦੀ ਕੀ ਕੋ ਕੀਤਾ ਪਿਆ।
ਆ ਕਹਿੰਦੇ ਕਿਵੇਂ ਰੱਖੜੀਆਂ ਬੰਨਣੀਆਂ, ਇਹ ਵੀ ਫੀਚਰ ਨਹੀਂ ਹੁੰਦੇ, ਕਿੱਥੋਂ ਪਾੜਨਾ ਹੀ ਪੈਣਾ ਇਹਨੂੰ। ਵਾਓ ਦੇਖ ਇੱਧਰ ਓਏ, ਚਮਕਣਾ
ਅਰੇ ਵਾਹ ਜੀ ਵਾਹ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਸੀ, ਚਿੱਟੇ ਬੈਗ ਵਿੱਚੋਂ ਨਿਕਲੇ।
ਇਹਨਾਂ ਨੇ ਪੌਣੇ ਕੀਤਾ ਏ। ਉਹ sukhi ਚੌਲ ਨਹੀਂ ਨਿਕਲੇ, ਰੱਖੜੀਆਂ ਨਿਕਲੀਆਂ। ਇਹ ਵਾਹ ਵਾਹ ਯਾ ਘੈਂਟ ਓਏ।
ਇਹ ਟੰਗ ਲੈਨੇ ਆਪਾਂ ਗੱਡੀ 'ਚ।
ਗੱਡੀ 'ਚ ਟੰਗ ਕੇ ਕੀ ਕਰਨਾ, ਚੱਕ ਖੋਲੋ
ਇਹ ਮੇਰੀ ਦੀਦੀ ਜੀ ਆ ਸਾਡੀਆਂ ਰੱਖੜੀਆਂ ਆ ਗਈਆਂ, ਮੇਰੀਆਂ ਭੈਣ ਮੇਰੀ। ਇਹ ਲੈ ਵੀਰੇ ਜੀ, ਜਿਹੜੀ ਆਪਣੀ ਆਪਣੀ ਫੇਵਰੇਟ ਆਪਾਂ ਬੰਨ ਲਈਏ।
ਪਹਿਲਾਂ ਸੋਹਣੀ ਦੇਖੋ ਇੱਕੋ ਦਿੱਤੀਆਂ ਹਰੀਆਂ,
ਇੱਕੋ ਜਿਹੀਆਂ ਭੇਜੀਆਂ ਨੇ ਸਾਰੀਆਂ। ਹਾਂ, ਇੱਕ ਮੈਂ ਇੱਕੋ ਜਿਹੀਆਂ ਮੰਗਾਈਆਂ ਸੀ, ਕਹਿ ਕੇ ਮੈਂ ਇੱਕੋ ਜਿਹੀਆਂ ਭੇਜ ਦੇ।
ਮੈਨੂੰ ਲੱਗਦਾ ਆਹ ਤੈਨੂੰ ਆਈ ਆ ਮਹਿੰਗੇ ਵਾਲੀ।
ਨਾ ਨਾ ਦੋ ਨੇ, ਆਪਾਂ ਮਹਿੰਗੇ ਵਾਲੇ ਬੰਨ ਲਾ ਉਹਨਾਂ ਨੂੰ ਸਭ।
ਲਿਆ ਬੰਨਾ ਵੀਰੇ ਪਹਿਲਾਂ
ਲਓ ਜੀ, ਕਿੱਧਰਲੇ ਹੱਥ ਤੇ ਬੰਨੋਗੇ ਤੁਸੀਂ?
ਯਾਰ, ਕਿੱਦਾਂ ਦੀ ਬੰਨੀਆਂ ਹੁੰਦੀਆਂ
ਮੈਨੂੰ ਤਾਂ ਆਪ ਨਹੀਂ ਪਤਾ। ਤੇ ਦੋਨਾਂ ਦੀ ਬੰਨ ਦੇ, ਇੱਧਰਲੇ ਦੀ ਬੰਨ ਦੇ, ਖੱਬੇ ਤੇ ਬੰਨ ਦੇ ਤੂੰ।
ਨਹੀਂ, ਹੁਣ ਮੈਨੂੰ ਪਤਾ ਨਹੀਂ ਕਿਹੜੇ ਤੇ ਬੰਨਣੇ ਆ।
ਇੱਧਰਲੇ ਤੇ ਬੰਨੀ ਹੋਈ ਆ, ਆਹ ਦੇਖ ਜੱਸੇ ਨੇ ਬੰਨਤੀ ਸੀ, ਇੱਧਰਲੇ ਤੇ ਬੰਨ।
ਅੱਛਾ ਜਿਹੜੇ ਤੇ ਮਰਜ਼ੀ ਬੰਨ ਸਕਦੇ।
ਇਹ ਤਾਂ ਆਪਣੇ ਭੈਣਾਂ ਦੀ ਹੋਈ ਆ।
ਨਹੀਂ ਮੈਨੂੰ ਪਤਾ ਨਹੀਂ ਆ।
ਖੜਦਾ ਹੁਣ ਫਿਰ ਤੈਨੂੰ ਪੈਸੇ ਵੀ ਦੇਣੇ ਪੈਣਗੇ।
ਪੈਸੇ ਦੇਂਗਾ ਤੂੰ ਮੈਨੂੰ?
ਲਾਹੌਰ ਜਦ ਆਪਾਂ ਆਪਾਂ
ਸੌਂ ਖਾ ਓਏ, ਪੈਸੇ ਬਣ ਗਏ ਬਾਬਿਓ। ਫੋਨ ਨਾ ਛੱਡ ਦੀ।
ਪੈਸੇ ਉਹ ਆ ਕਿੱਥੇ ਆ ਬਟੂਆ, ਕਿੱਥੇ ਆ ਮੇਰਾ?
ਹੂੰ ਤੇਰਾ ਬਟੂਆ ਤੈਨੂੰ ਪਤਾ ਹੋਊ।
ਉਹ ਪਿਆ
ਫੋਨ ਫੜਾ ਦੇ ਫਿਰ ਉਹਦੇ, ਫੋਨ ਛੱਡਣਾ ਨਹੀਂ।
ਪਿਆ ਰਹਿਣ ਦੇ, ਨਹੀਂ ਫਿਰਦਾ।
ਆ ਜਾ ਤੇਰੇ ਰੱਖੜੀ ਬੰਨੀ, ਡਾਲਰ ਬਣਨਗੇ ਅੱਜ।
ਤੈਤੋਂ ਵੀ ਲੈਣੇ ਫਿਰ ਮੈਂ ਤੇਰੇ
ਇਹਦਾ ਫਿਰ ਹਿਸਾਬ ਕਿਤਾਬ ਬਰੋਬਰ ਹੀ ਹੋ, ਫਿਰ ਤਾਂ ਰਹਿ ਨਹੀਂ ਦੇ।
ਨਹੀਂ ਯਾਰ, ਆਪਾਂ ਸਾਗਣ ਬਿਹਾਰ ਦਾ ਪੂਰਾ ਕਰਨਾ ਕੰਮ ਲਿਆ।
ਬਸ ਠੀਕ ਆ, ਇੱਧਰ ਬੰਦ ਗਿਆ।
ਲਓ ਜੇ ਹਾਂ ਬੰਦ ਬੰਦ।
ਦਸ ਦੀ ਮੈਂ ਪੁੱਠਾ ਕਰ ਲੱਗਾ।
ਲਓ ਸਰ,
ਚੈੱਕ
ਲਓ ਦੀਦੀ ਜੀ, ਸਿਰ ਨਹੀਂ ਢਕਿਆ।
ਸਿਰ ਨਹੀਂ ਤਾਂ ਗਿਆ ਯਾਰ।
ਬੰਦ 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 ਬੰਦ, ਰੱਬ ਦਾ ਨਾਮ ਲੈ ਕੇ ਸਹੀ ਆ।
ਸਹੀ ਆ,
ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਬੰਨ ਦੇ।
ਬੰਦ ਦੇ। ਮੈਂ ਕਿਹਾ ਇੱਧਰ ਸਹੀ ਆ
ਬਸ ਢਿੱਲੀ ਰੱਖੀ ਮਾੜੀ ਜਿਹੀ, ਢਿੱਲੀ ਰੱਖੀ ਬਸ, ਇੱਥੇ ਸਹੀ ਆ। ਇੱਕ ਮਿੰਟ ਇੱਕ ਮਿੰਟ, ਥੱਲੇ ਉਂਗਲ ਰੱਖ ਲੈਂਦਾ ਮੈਂ ਹੁਣ, ਕੱਸ ਦੇ।
ਯਾਰ। ਨਾ ਮੈਂ ਕਦੇ ਬਣਾਈ ਆ ਤੇ ਨਾ ਮੈਂ ਬੰਨੀ ਆ ਕਦੇ, ਮੈਂ ਕਹਾਂ
ਚੱਲ ਕੋਈ ਨਾ, ਫਿਰ ਗੁੱਸੇ ਕਾਹਨੂੰ ਹੁੰਨਾ?
ਗੁੱਸ ਹੁੰਦੇ ਸਰਦਾਰ ਜੀ। ਲੈ ਕੈਂਚੀ ਕਿੱਥੇ?
ਇਹਨੂੰ ਕੱਟ ਦਿਆਂ
ਚਲੋ ਬਾਅਦ ਚ ਕੱਟ ਲੈਣਾ ਤੂੰ ਮੇਰੇ ਬੰਦੇ। ਕਿੱਧਰ ਬਣੀ? ਇੱਧਰ ਬਣੀ, ਇੱਧਰ ਬਣੀ।
ਜਿੱਧਰ ਤੇਰਾ ਜਿੱਧਰ ਜਿੱਧਰ ਇੱਧਰ ਤੈਨੂੰ ਐਂ ਲੱਗਦਾ ਵੀ ਹਾਂ। ਹਟ ਜਾ, ਸੱਚ ਸ਼ਗਨ ਤਾਂ ਕਰਨੇ। ਤੂੰ ਮੈਨੂੰ ਸਿਖਾ ਮਿੱਠਾ ਕੌਣ ਖਵਾਊ?
ਮਿੱਠਾ ਕੋ ਮਿੱਠਾ ਰਹਿ ਗਿਆ, ਮਿੱਠਾ ਰਹਿ ਗਿਆ ਬੱਬੂ।
ਫਿਰ ਪੈਸੇ ਜਾਣਗੇ।
ਚੱਲ ਆ ਡਬੋ ਕੇ ਖਵਾਵਾਂਗੇ ਐਂ ਤੁਹਾਨੂੰ ਤਾਂ ਮੂੰਹ 'ਚ ਤੇਰੇ।
ਹੌਲੀ ਐ, ਹੌਲੀ ਐ।
ਆ ਲੈ ਉਹ ਖੋਲਾ, ਚੱਕ ਦੇ ਮਿੱਠਾ। ਆਹ ਸ਼ਰਮ ਖਾ ਭੁਰਾ। ਆ ਭੈਣੇ ਇੱਕ ਡਾਲਰ ਦਿੱਤਾ ਤੇਰਾ ਇਹਨੂੰ। ਅੱਸੀ ਰੁਪਏ ਦੇ ਕੇ ਸਾਰ ਗਿਆ ਤੂੰ। ਚੱਲ ਕੋਈ ਨਹੀਂ, ਵਾਪਸ ਕਰ ਦੇਣੇ ਮੈਂ। ਚਾਹ ਬਾਅਦ ਚ ਪੀ ਹੁਣ। ਮੇਰੇ ਆਹ ਬੰਨ ਬਈ, ਆਹ ਸੋਹਣੀ ਲੱਗੀ ਮੈਨੂੰ ਜ਼ਿਆਦਾ। ਆਹ ਖੋਲ ਹੁਣ, ਮੈਨੂੰ ਹੀ ਲਾਤਾ ਖੋਲਣ।
ਆ ਨੀ ਭੈਣ ਭੈਣ ਵਾਲਾ ਗਾਣਾ ਤਾਂ ਲਾ ਲਾ, ਲਾ ਫੜ
ਲੈ ਉਹ ਬੰਨ ਦੇ।
ਰੱਖੜੀ ਵਾਲਾ ਗਾਣਾ ਲਾ ਕੰਮ ਲਿਆ।
ਰੱਖੜੀ ਆਈ ਏ, sukhi ਤੋਂ ਬਣਵਾਈ ਏ, ਗਾਣਾ ਬਣ ਗਿਆ।
ਰੱਖੜੀਆਂ ਆਈਆਂ ਪਰਦੇਸਾਂ ਦੇ ਵਿੱਚ ਭੈਣਾਂ ਦੀ ਯਾਦ ਆਈ।
ਆਹ ਚਾਰ ਰੱਖੜੀ ਕਿਹਦੀ ਰਹਿ ਗਈ ਓਏ?
ਇਹ ਇੱਕ ਮੈਂ ਟਰੱਕ ਤੇ ਬੰਨਣੀ ਦੀ ਤੇ ਇੱਕ ਤਾਂ ਆਪਣੇ ਦੋ ਮੁੰਡਿਆਂ ਦੀਆਂ, ਦੂਜੇ ਇੱਕ ਕਾਲੇ ਦੀ, ਇੱਕ ਗੋਰੇ ਦੀ।
ਅੱਛਾ ਸਮਝ ਜੇ ਹੁਣ ਕਿਹੜਾ ਵਾ। ਟੈਟ ਨਾ ਬਾਲੀ ਬੰਨੀ ਨਾ ਬਾਅਦ ਚ ਗੁਰੂ ਜੀ।
ਸਤਨਾਮ ਵਾਹਿਗੁਰੂ ਜੀ।
ਇਹਨੂੰ ਆਹ ਇਕੱਠਾ ਜਿਹਾ ਕਰਦੀ ਨਾਲ ਦੀ, ਸੋਹਣਾ ਲੱਗੂ।
ਲੈ ਆ ਓ ਮਾਈ ਗॉड, ਆ ਜਾ ਵੀਰੇ, ਸਿੱਧੀ ਬਾਂਹ ਕਰ
ਦੋ ਉਂਗਲਾਂ ਰੱਖ ਕੇ ਬੰਨ ਦੇ।
ਫਿਰ ਦੋ ਇੱਕ ਤੇ ਰੱਖਣਾ
ਨਹੀਂ ਚੱਲ ਬੰਨ ਦੇ, ਕਰ ਦੇ ਟੈਟ ਇੱਕ ਬੰਨ ਨਹੀਂ ਹੁੰਦਾ ਫਿਰ।
ਸਹੀ
ਇੱਕ ਹੋਰ ਗੰਢ ਦੇ, ਉਹ ਫਿਰ ਖੁੱਲਦੀ ਨਹੀਂ ਫਿਰ। ਬਸ ਵਾਹ ਓਏ, ਆਹ ਸੋਹਣੀ ਹੈ ਇਹਦੇ ਨਾਲ, ਆਹ ਸੋਹਣੀ।
ਹੈ।
ਇਹ ਤਾਂ ਮਣਕਣਾ ਪੁੱਠਾ ਹੋਈ ਜਾਇਆ ਕਰਨਾ, ਤਾਂ ਨਹੀਂ ਬਣਾਈ। ਹੁਣ ਆ ਦੇਖ, ਇਹਨੂੰ ਕੋਈ ਛੇੜਨ ਦੀ ਲੋੜ।
ਮੈਂ ਆਖਣਾ ਮੋਟਾ ਪੈਸੇ ਦੇ ਖਾਤਰ ਖੜ ਜਾ ਇੱਕ ਮਿੰਟ।
ਆ ਚੱਕ ਲੈ ਉਹ ਦੋ,
ਨਹੀਂ ਨਹੀਂ
ਓਏ ਭਰਾਵਾ ਇੱਕ ਦੇ, ਇੱਕ ਦੇ, ਇੱਕ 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 ਇੱਕ।
ਨਹੀਂ ਜਾ ਜਿਉਂਦਾ ਬਾਦਾ ਰਹਿ।
ਮੈਂ ਨਹੀਂ ਅਸੀਂ ਗੱਲ ਜੀ ਭੈਣੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਆ ਦੋ ਰਹਿ ਗਈਆਂ, ਇਹ ਅਗਲੇ podcast ਚ ਬੰਨਾਂਗੇ ਰਿਸ਼ੂ, ਹਨਾ
ਹਾਂ, ਅਗਲੇ podcast ਜੇ ਦੂਜਿਆਂ ਨਾਲ ਸ਼ੂਟ ਹੋ ਗਿਆ ਤਾਂ
ਯਾਰ? ਆ ਆ ਆ ਪਤਾ ਨਹੀਂ ਕਾਹਦੀ ਖਾਤਰ ਨੇ ਆ
ਇਹ ਕਹਿੰਦੇ ਵਧਾਈਆਂ ਰੱਖੜੀਆਂ ਬੰਨ੍ਹਦੇ।
ਆਫਰ ਉਫਰ ਆ ਜਾਂਦੀ ਹੁੰਦੀ ਆ ਕਈ ਵਾਰੀ, ਦੇਖ ਲਾ ਲੈ
ਨਹੀਂ ਨਹੀਂ ਉਦੋਂ ਉਹਨੇ ਪੈਸੇ ਲਾਏ ਹੋਏ ਨਾ। ਆਏ ਭੈਣ ਦਾ ਨਾਂ ਲਿਖਿਆ ਹੋਇਆ। ਇਹ ਐਂ ਪੱਟ ਕੇ ਲਾਉਣ ਵਾਲਾ ਸਟਿੱਕਰ ਆ,
ਕਿੱਥੇ।
ਜਿੱਥੇ ਮਰਜ਼ੀ ਲਾ। ਇਹ ਤਾਂ ਊਂ ਲਾਇਆ ਹੁੰਦਾ ਉੱਤੇ, ਪਰ ਉਹਨਾਂ ਨੇ ਲਾਇਆ ਨਹੀਂ।
ਅੱਛਾ
ਧੰਨਵਾਦ ਜੀ, ਤੁਹਾਡੀਆਂ ਰੱਖੜੀਆਂ ਸਾਨੂੰ ਮਿਲ ਗਈਆਂ।
ਆ ਬਹੁਤ ਬਹੁਤ ਧੰਨਵਾਦ।
sukhi ਪੈਸੇ ਭਰਨਗੇ, ਮੈਂ ਮੈਂ ਤਾਂ ਹਜੇ ਕਮਾਈ ਕਰਨ ਲੱਗਿਆ ਨਹੀਂ।
ਕੋਈ ਨਾ ਯਾਰ, ਤੇਰਾ ਮੇਰਾ ਵੰਡਿਆ ਮੇਰੀ ਜਾਨ, ਕੁਛ ਦੱਸ।
ਵਾਹ ਚੰਗਾ ਜੀ, ਹੁਣ ਅਸੀਂ ਮਿਲਦੇ ਹਾਂ ਅਗਲੇ ਬਲੌਗ 'ਚ।
ਅਗਲੇ ਬਲੌਗ,
ਨਹੀਂ, ਬਲੌਗ ਤਾਂ ਅੱਜ ਵੱਡਾ ਬਣੂਗਾ।
ਅੱਜ ਬਲੌਗ ਵੱਡਾ ਬਣੂਗਾ
ਹੂੰ ਕੈਂਚੀ ਲੈ ਮੈਂ ਚੱਕ ਯਾਰ, ਤੂੰ ਵੀ ਨਹੀਂ ਵੱਢ ਦਈਏ
ਅੱਜ। ਹਾਂ ਇਹ ਕਰ ਯਾਰ ਕੰਮ ਹਨਾ,
ਹਨਾ, ਕੈਂਚੀ ਲੈ ਮੈਂ।
ਇਹ ਆ ਮੈਂ ਮੈਂ ਦੋ ਚਾਰ ਕੰਮ ਜੇ ਕਰ ਲਈਏ। Thank you sir, love you love you.
ਹੁਣ sukhi ਸਾਡਾ ਯਾਰ ਹੈ ਬਈ, ਕੱਪੜੇ ਧੋਣ ਰੱਖਣ
ਰੱਖੜੀਆਂ ਬੰਨ ਦੀਆਂ ਭੈਣ ਨੇ ਭੇਜੀਆਂ ਦੀ ਸੀ, ਬੰਨ ਲਈਆਂ।
ਇੱਕ ਡਾਲਰ ਦਿੱਤਾ ਸਾਲੇ ਨੇ, ਉਹ ਵੀ ਵਾਪਸ ਲੈ ਲਿਆ।
ਲੈ ਤੂੰ ਸਾਲੇ ਮੈਨੂੰ ਹੁਣ
ਉਹਨੂੰ ਕੱਪੜੇ ਵੀ ਦਿਖਾਵਾਂ ਕਿਵੇਂ ਧੋ ਧੋਤੇ ਜਾਂਦੇ ਇੱਥੇ। ਬਾ ਧੋ ਆ ਕੇ ਤੇਰੀ ਦਾੜੀ ਕੱਟ ਦਾਂਗੇ।
ਆ ਕੇ ਅਸੀਂ ਦਾੜੀ ਕੱਟਣੀ ਹੈ।
ਆਪ ਹੀ ਆ ਹੇਅਰ ਡਰੈਸਰ ਸਾਰਾ ਕੁਝ ਇੱਥੇ ਅਸੀਂ ਆਪ ਹੀ ਆ।
ਜਿੱਥੇ ਚੌਲ ਜਿਨ੍ਹਾਂ ਨੇ ਪੰਗੇ ਕੀਤੇ ਸੀ ਰੱਬ ਨੇ ਬਣਾਈਆਂ।
ਆ ਗਈ ਬਿੱਲੀ,
ਓਏ ਪਰਾਂ ਡੱਕਰ ਓਏ, ਰਾਹ ਵੜਦੀਆਂ ਨੇ ਯਾਰ ਇਸ਼ੂ ਓਏ।
ਇਹ ਵੜਦੀ ਆ ਰਾਹ ਤੇਰੇ, ਕਿਸੇ ਦਿਨ ਗਲ ਲਾਉਂ ਤੇਰਾ। ਚੱਲ ਸ਼ੇਰਾ
ਉੱਠ ਫੇਰਾ ਜਰਾ ਹੌਸਲਾ ਕਰ,
ਦੇਖ ਬਾਪੇ, ਹਾਏ ਹਾਏ ਹਾਏ, ਦਿਨ ਲੱਗਿਆ ਹੋਇਆ ਅੱਜ ਓਏ। ਹਰੇ ਹਰੇ
ਜਾਗੋ ਆਈਆ।
ਬਸ ਜਾਗੋ ਤਾਂ ਆ ਹਟੀ।
ਚਾਲੀ ਲੱਖ ਲਾ ਕੇ ਪ੍ਰੈਸ ਕਰੀ ਕਰਾਈ ਤੈ ਲੱਗੀ ਲਗਾਈ ਮਿਲਦੀ ਸੀ, ਹੁਣ ਆਪ ਕਰਨੀ ਪੈਂਦੀ ਆ।
ਚੱਲ ਇੰਨਾ ਕੁ ਤਾਂ ਕਰਨਾ ਹੀ ਪੈਣਾ। ਆ ਆ ਗਿਆ ਲਾਂਡਰੀ ਰੂਮ। ਪਾ ਲੋਕ ਲਾ ਕੇ ਪਹਿਲਾਂ ਸ਼ੇਰਾ, ਪਹਿਲਾਂ ਲੋਕ ਪਹਿਲਾਂ ਲਾ ਦੇ।
ਲੋਕ ਲਾਇਆ ਘਰ ਨੂੰ।
ਅੱਧਾ ਨੇ ਕਹਿਣਾ ਸਾਲਾ ਬਾਲ ਹੀ ਸੈੱਟ ਕਰੀ ਜਾਂਦਾ ਰਹਿੰਦਾ ਉਹਦੇ ਵੀਡੀਓ 'ਚ।
ਹੋਰ ਵੀਰੇ ਡੱਕਾ ਨਹੀਂ ਤੋੜਦਾ ਮੇਰਾ ਸਾਲਾ ਵਿਹਲਾ ਬੰਦਾ।
ਦੇਖ ਲੈ, ਜੇ ਮੇਰੇ ਬਲੌਗ ਚੱਲ ਪਏ, ਰੱਬ ਕਰੇ ਚੱਲਣਗੇ, ਚਲਾ ਦਿਆਂਗੇ ਪਾਣੀ, ਇਹ ਚਾਪੀ ਆਟੋਮੈਟਿਕ ਆ।
ਪਾਣੀ ਪੂਣੀ ਪਾ।
ਇਧਰੋਂ ਨਹੀਂ ਦੇਣਾ, ਇਧਰੋਂ ਦਿਸੂਗਾ।
ਆ ਵੀਰੇ ਰਿਸ਼ੂ ਦਾ ਝੁੱਗਾ ਆ, ਦੇਖ ਲਓ, ਪਤਾ ਸਟਾਈਲ ਲੱਗਦਾ ਨਾ।
ਪਟਿਸ਼ਟਾ ਪੈਸਪੋਰਟ ਹੀ ਲੱਗਦਾ।
ਮੇਰਾ ਪਿੰਡ ਕਰਮਗੜ੍ਹ।
ਉਹ ਕਿੰਨੇ ਕਾ ਕੱਪੜੇ
ਬਾਵਾ ਨੇ ਪਾ ਦੇ ਥੋੜਾ ਜਿਹਾ ਹੋਰ, ਗੰਦੇ ਆ ਕੱਪੜੇ, ਉਹ ਗੰਦੇ ਆ।
ਓਏ ਬਾਤ ਹੀ ਪਾਦਾ ਲੈ, ਹੋਰ ਪਾ ਦਿੰਨੇ।
ਬਸ ਬਸ ਬਸ, ਗੁੱਸਾ ਨਾ ਕਰਿਆ ਕਰੋ ਤੁਸੀਂ।
ਹੁਣ ਬਸ ਫਿਰ ਆਹ ਪਾਉਣਾ ਪੈਂਦਾ ਕੱਪੜਿਆਂ ਦਾ ਨਜ਼ਾਰਾ ਟਾਈਟ।
ਟਾਈਟ ਆ ਇਹ ਸਾਰੀ, ਟਾਈਟ ਕੱਢ ਦਿੰਦਾ ਕੱਪੜਿਆਂ ਚੋਂ।
ਹਾਂ ਚੱਲ ਸਟਾਰਟ ਕਰ।
ਮੋਬਾਈਲ ਤਾਂ ਅੰਦਰ ਆ।
ਇਹਦਾ ਮੂੰਹ ਹੀ ਬਹੁਤ ਵੱਡਾ ਹੋ ਰਿਹਾ sukhi ਓਏ।
ਓਏ ਆਪਦੇ ਕੈਮਰੇ 'ਚ ਤਾਂ ਆਉਂਦਾ ਹੀ ਹੁੰਦਾ।
ਆਉਂਦਾ ਹੁੰਦਾ ਉਹ ਵਧੀਆ ਸੈੱਟ ਲੱਗਦਾ।
ਹੂੰ ਹਾਂ, ਸੋਹਣਾ ਲੱਗਦਾ।
ਲੈ ਹੁਣ ਅਸੀਂ sukhi ਨੂੰ
ਹੁਣ ਸ਼ੀਸ਼ੇ 'ਚ ਦੇਖ ਮਾਦਾ ਮੂੰਹ, ਚਲੋ ਪਤਲਾ ਲੱਗੇ।
ਮੰਨਣ ਲੱਗਿਆ ਸੀ sukhi ਨੂੰ। ਸ਼ੀਸ਼ੇ 'ਚ ਦੇਖੀ।
ਸ਼ੀਸ਼ੇ 'ਚ ਫਰਕ ਆ।
ਹਾਂ ਓਏ ਸ਼ੀਸ਼ੇ 'ਚ ਫਰਕ ਆ ਥੋੜਾ ਜਿਹਾ ਹੀ ਆ, ਜ਼ਿਆਦਾ ਨਹੀਂ। ਮੈਂ ਤਾਂ ਉੱਥੇ ਵੀ ਬੱਠਲ ਜਿੱਡਾ ਲੱਗੀ ਜਾਂਦਾ।
ਹੂੰ, ਫਰਕ ਲੱਗਦਾ।
ਲਓ ਜੀ ਹੁਣ sukhi ਨੂੰ ਅਸੀਂ ਮੁੰਨਣ ਲੱਗੇ ਆ ਤੇ ਮੁੰਨ ਕੇ ਤੁਹਾਨੂੰ ਦਿਖਾਉਣਾ ਵੀ ਕਿਹੋ ਜਿਹਾ ਲੱਗਦਾ। ਆਹ ਇਹਦੀ ਕੰਡੀਸ਼ਨ ਆ। ਇੱਧਰ ਜਾ ਕੇ ਮੇਰੇ ਲਈ। ਚਲੋ ਜੀ ਐ ਸੁਸਤੀ ਜਿਹਾ ਸਾਲਾ ਪੂਰਾ ਕੰਘਾ ਪਾ ਕੇ ਲਾਉਂਦਾ ਇੱਥੇ ਆਪ ਹੀ ਹੇਅਰ ਡਰੈਸਰ, ਆਪ ਹੀ ਸਾਰਾ ਕੁਛ।
ਸੋਹਣਾ ਮੂੰਹ।
ਆਏ ਵਾਲ ਮੇਰੇ ਵੀ ਘਰੇ ਕੱਟੇ ਹੋਏ ਆ। ਚਾਲੀ ਡਾਲਰ ਵੱਜ ਜਾਂਦੇ ਆ ਬਾਬੇ, ਚਾਲੀ। ਨਿਕਲਿਆ ਨਾ ਮੂੰਹ ਮੱਥਾ। ਨੀਂਦ ਨਹੀਂ ਪੂਰੀ ਹੋਈ ਵਿਚਾਰੇ ਦੀ ਟਰੱਕ ਚਵਾ ਕੇ, ਤਾਂ ਹੀ ਅੱਖਾਂ ਲਾ ਰੱਖੀ ਬੈਠਾ।
ਹੂੰ,
ਲੋਕਾਂ ਨੇ ਕਹਿਣਾ ਪਤਾ ਨਹੀਂ ਕੀ ਖਾਧਾ ਹੋਇਆ ਨਾ ਇਹਦਾ। ਨੀਂਦ ਨਹੀਂ ਪੂਰੀ ਹੋਈ ਯਾਰ ਟਰੱਕ ਤੋਂ ਆ ਕੇ ਵਿਚਾਰੇ ਦੀ। ਤੇਰੇ ਫਿਕਰਾਂ ਦੇ ਵਿੱਚ ਵਾਲ ਚਿੱਟੇ ਹੋ ਗਏ ਨਾ। ਹੋਈ ਨੀਂਦ ਹਜੇ ਰੜਕਦੀ ਅੱਖਾਂ 'ਚ,
ਨੀਂਦ ਪੂਰੀ ਨਹੀਂ ਹੋਈ।
ਨੀਂਦ ਪੂਰੀ ਨਹੀਂ ਹੋਈ। ਚੱਲ ਕੋਈ ਨਹੀਂ, ਹੋ ਜੂਗੀ। ਚੱਲ ਆ ਗਿਆ ਮੈਂ ਮੈਂ ਹੁਣ ਹੁਣ ਮੇਰੀ ਵਾਰੀ ਉਸਤਾਦ ਨਹਾਉਣ ਦੀ।
ਆ ਗਈ
ਆ ਗਿਆ ਮੈਂ ਨਹਾ ਨੂਹ ਕੇ, ਚੱਲਦੇ ਆ ਫਿਰ ਬਾਹਰ ਕਿਤੇ। ਓਏ ਤੂੰ ਰਾਹ ਕਾਹਤੋਂ ਬਦਲ ਲਿਆ ਦੱਸ?
ਆਂਟੀਆਂ ਕਿਤੇ ਆਈਆਂ ਨੇ ਉਹਨਾਂ ਕਰਕੇ ਰੁਕ ਗਿਆ।
ਬਿੱਲੀ ਦੇਖ ਕੇ ਰਾਹ ਬਦਲ ਲਿਆ। ਇੱਥੇ ਬਿੱਲੀ ਦਾ ਬਹੁਤ ਹੀ ਮਹੱਤਵਪੂਰਨ ਰੋਲ ਹੈ ਆਉਣ ਜਾਣ ਚ, ਕਿ ਨਹੀਂ sukhi?
ਹੋਰ
ਤੇ ਚਮਕਦਾ sukhi ਧੁੱਪੇ ਦਾ।
ਮੁੰਡਾ ਸੋਹਣਾ ਤੇ ਸੁਨੱਖਾ, ਪਿੱਛੇ ਕੁੜੀਆਂ ਨੇ ਲੱਖਾਂ।
ਨੇ ਲੱਖਾਂ ਦੇਖੀ ਕਦੇ ਬਹਿ ਜੀ ਨਾ, ਦੇਖੀ ਕਦੇ ਬਹਿ ਜੀ ਨਾ।
ਨਹੀਂ ਹੈ, ਮੈਨੂੰ ਕਹਾ ਮੈਨੂੰ ਆਉਂਦਾ ਨਹੀਂ।
ਚਲੋ ਜੀ, ਸਤਿ ਸ੍ਰੀ ਅਕਾਲ। ਬਹੁਤ ਸੋਹਣਾ ਲੱਗ ਰਿਹਾ ਤੂੰ, ਫੋਟੋ ਖਿੱਚ ਕੇ ਦਿੰਦਾ। ਚਲੋ ਜੀ ਉਹ ਤੁਰ ਪਾ ਹੁਣ।
ਮੈਂ ਕਹਿ ਔਲਖ ਵੀ ਹਜੇ ਘੱਟ ਸੋਹਣਾ ਜਿੰਨਾ ਮੈਂ ਸੀਗਾ।
ਹੁਣ ਕਰ ਤੋਰ ਕੇ ਸੋਹਣਾ ਸੋਹਣਾ ਭਾਈ। ਚਲੋ ਜੀ ਸ਼ੇਰਾ,
ਚੱਲ ਵੀ ਸ਼ੇਰਾ।
ਧੁੱਪ ਬਹੁਤ ਆ ਬਾਬੇ ਬਾਹਰ, ਦੇਖੋ ਜੀ, ਦੇਖ ਸਕਦੇ ਤੁਸੀਂ।